ਇਕ ਕੋ ਅੰਕਾਤ ਕਰ ਪ੍ਰਸਾਦ ਪਾਛਾਹੇ ਦਸਮੀ ਕਬੇ ਆਪੇ ਬੇਨਤੀ ਚੌਪਈ ਅਮ੍ਰਿਤ ਰੋਹਾ ਦਿਰਚਾ ਪੂਰਨ ਹੋਏ ਚਿਤ ਕੀ ਚਾਤਵ ਜਨਮ ਲੈ ਹਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰਾ ਅਮਰ ਦੁ ਸਬਾਤ ਮੁਕਾਵੋ ਆਪ ਹਾਰ ਦਾ ਮਹ ਬਚਾਓ ਸੁਖੀ ਬਸੈ ਮੋਰੋ ਪਰਿਵਾਰ ਸੇਵਕ ਸਖ ਸੁਭਕਰਤਾਰ ਮੋਰ ਚਣ ਜ ਕਰ ਦੇ ਗਰੀਆ ਸਭੈਣ ਕੋਟ ਸਮਰੀਆ ਪੂਰਨ ਹੋਏ ਹਮਾਰੀ ਆਸਾ ਤੋਰਪ ਜਨ ਕੀ ਰਹੇ ਪਿਆਸਾ ਤੁਮ੍ਹੈ ਛਾੜ ਕੇ ਵਰਨਾ ਤਿਉ ਜੋ ਪਰ ਚੌਥ ਤੁਮਤੇ ਪਾਉ ਸੇਵਕ ਸੇਖ ਹਮਾਰੇ ਤਾਰਗ ਤੁਣ ਤੁਣ ਸਤਰ ਹਮਾਰੇ ਮਾਰਗੇ ਆਪ ਹਾਦ ਮੁਝੇ ਵਰੀਏ ਮਨ ਕਾਲ ਕਤਰਾਸਿ ਨਵਰੀਏ ਹੂ ਜੋ ਸਦਾ ਹਮਾਰੇ ਪਛਾ ਸ੍ਰੇਸ ਤੁਝੋ ਕਰੇ ਅਵ੍ਰਚਾ ਰਾਖ ਲੈ ਮੇਰਾ ਕਨਹਾਰੇ ਸਹਿਬ ਸੰਦ ਸਹਾਇ ਪਿਆਰੇ ਦੀਨ ਬਨ ਦੁੱਸਨ ਕੇ ਹੰਤਾ ਤੁਮਹੋ ਪਰ ਚਤੁਰ ਦਸ ਕੰਤਾ ਕਾਲ ਪੈ ਬ੍ਰਹਮਾ ਬਕਤਰਾ ਕਾਲ ਪੈ ਸ਼ੁਭੀ ਦੇਵ ਬਕਤਰਾ ਕਾਲ ਪੈ ਕਰਬਿਸ਼ਣ ਪ੍ਰਕਾਸ਼ ਆ ਸਕਲ ਕਾਲ ਕਾ ਕੀਆ ਤਮਸਾ ਜਮਨਕਾਲ ਜੋਗੀ ਸਭ ਕੀ ਉਹ ਵੇਦਰਾ ਬ੍ਰਹਮਾ ਜੋਤੀ ਉਹ ਜਮਨਕਾਲ ਸਭ ਲੋਕ ਸਵਾਰਨ ਨਮਸਕਾਰ ਹੈ ਤਾਏ ਹ ਮਹਾਰਾ ਜਮਨਕਾਲ ਸੁਕਤ ਬਨਾਇਓ ਦੇਵਦਾ ਜਿਸਨਿ ਬਜਾਇਓ ਆਰੰਧੇ ਕੇਵਤਾਰ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰਤਿ ਸਿਹੀ ਕੋ ਹਮਾਰੀ ਸਕਲ ਪ੍ਰਜਾ ਜਨਿ ਆਪ ਸੁਵਾਰੀ ਸਭ ਕਣ ਕੋ ਸਿਵ ਗੁਣ ਸੁਖ ਦਿਓ ਸਤਰੰ ਕੋ ਪਰਮ ਮੋਦ ਕੀਓ ਘਟ ਘਟ ਕੇ ਅੰਤਰ ਕੀ ਜਾਣ ਭਲੇ ਬਰੇ ਕੀ ਪੀਰ ਵਿਛਾਣ ਚੀਂਟੀ ਤੇ ਗੁੰਚ ਰਐ ਸੋਲਾ ਸਪਰਿ ਕਿਰਪਾ ਰਿਸਕਰ ਫੂਲਾ ਸੰਤਨ ਉਪਾਇ ਤੇ ਲੋਕੇ ਸੁਪਾਇ ਸਾਧਨ ਕੈ ਸੁਕੀ ਏ ਕੇ ਕੇ ਪਿਰਵਚਾਨੇ ਘਟ ਘਟ ਕੇ ਟਟ ਬਟ ਕੇ ਜਾਣ ਜਬਦ ਰਖ ਕਰੈ ਬਰਤਾਰਾ ਪ੍ਰਜਾ ਤਰ ਤ ਤਬ ਦੇ ਹੀ ਪਾਰਾ ਜਬਾ ਕਰਤ ਕਰ ਤੋ ਕਭੂ ਤੁਮ ਮੈਂ ਮਿਲਤ ਦੇ ਦਰਸਬ ਹੂੰ ਜੇਥੇ ਬਰਨ ਸਰ ਸਬ ਤਾਰੇ ਆਪ ਹੀ ਆਪਣੀ ਮੂਜੋ ਚਾਰੇ ਤੁਮ ਸਭ ਹੀ ਤੇ ਰਤਨ ਰਾਣੁ ਧਾਨੁ ਪੇਦ ਪੇਦੀ ਹਰਿਆਲਮ ਨਰੰਕਾਲ ਨਰ ਬਕਰ ਨਰ ਲੰਬੇ ਹਾਥ ਨੀਲ ਨਾ ਦੇ ਹ ਸੰਭ ਤਾਕਾ ਮੋੜੋ ਚਾਰ ਦੇ ਪੇਦਾ ਜਾ ਕੋ ਪੇਵ ਨਾ ਪਾਉ ਪੇਦਾ ਤਾ ਕੋ ਕਰਪਾ ਨਰਮਨਤ ਮਹਾ ਮੂਰਤਿ ਚ ਭੇਜਨਾ ਜਾਣਤ ਮਹਾਦੇਵ ਕੋ ਕਹਿ ਰਸਦਾ ਸੁਨਿਰੰਕਾਰ ਕਾ ਚੀਤ ਨਹਿ ਪਿਵ ਹਾਪੇ ਆਪਣੀ ਬੁਲਹੇ ਰੀਤੀ ਬਰਨਤ ਪੈਣ ਪੈਣ ਤੇ ਦੇਤੀ ਤੁਮਰਾਲ ਖਣ ਜਾਏ ਬਸਾਰਾ ਕੈ ਵਿਸਰਿਆ ਪ੍ਰਥਮ ਸੰਸਾਰ ਏ ਕੈ ਰੂਪਨੂਪ ਸਰੂਪ ਪਰੰਕ ਪਿਉਰਾਵ ਕਹਿ ਪੂਪਾ ਅੰਡਾ ਜੇ ਰਸੇ ਤਰਕੇ ਨਿਤ ਪੂਜ ਕਾਣ ਬਹਰ ਜੇਨੇ ਕਹੂ ਪੂੜਾ ਜਾਹ ਬੈਠਾ ਕਉ ਸੁਨ ਪਸੰਗਿਤ ਕੇਟਾ सगरे सिद्ध का जंबवाजगार स्वरूप श्यामभव अब रचा मेरी तुम करो से के वार से के संगरो दर्शन तेर वरद पाता सकलमलेश करो ऋण काता जे तू ससरनी परे दिन के दुख तोवा मरे परखन तक परे तिहार तुम संभर सब टार जोकल कोईक भारत है ताके काल नटमय है ਰੱਛਾ ਹੋਇ ਤਾ ਸੁਭ ਕਾਲਾ ਦੁਸਰੇ ਸੁਨੇ ਤਤ ਕਾਲਾ ਕਿਰਪਾ ਰ ਸੰਝਾਨ ਰਹੋ ਤਾਂ ਕਿ ਤਾ ਤਨਿਕ ਮੋਹਰੋ ਰਿਦ ਸਿਧ ਕਰਮੋ ਸੁਭ ਹੋਇ ਦਿਸ ਸਾਸ ਸਕੇ ਨਾ ਕੋ ਏਕ ਬਾਰ ਜੇ ਤਮੈ ਸੰਭਾਰਾ ਕਾਲ ਫਾਸਤੀ ਤਾਇ ਉਬਾਰ ਨਿਰਨ ਨਾਮ ਤੇ ਹਾਰੋ ਗਹਾ ਦਾਰੇ ਦਿਸ 도ਗਤੀ ਰਹਾ ਖੜਗ ਕੇ ਤਮੈ ਸ਼ਰਨ ਤਿਹਾਰੀ ਆਪ ਹਾਰ ਦਰ ਰਹਿਉ ਵਾਰੀ ਸਰਬ ਟੋਰ ਮੋ ਸੁਹਾਈ ਦਿਸ 도ਗਤਲ ਹੋ ਬਚਾਈ ਖੜੂ ਕੀ ਕੇਤ ਮੈਂ ਸਰਨ ਤੇ ਹਾਰੀ ਆਪ ਹਰ ਦਲ ਹੂ ਬਾਰੀ ਸਰਬ ਟੋਰ ਮੋ ਸੁਹਾਈ ਦਸ ਦੋਗ ਚਲੇ ਹੋ ਬਚਾਈ ਵਾਹਿਗੁਰੂ ਜੀ ਕਾ ਖਾਲਸਾ